ਅੱਜ ਅਸੀਂ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਨੌਜਵਾਨ ਭਾਰਤ ਸਭਾ ਵੱਲੋਂ ਜਿਹੜਾ ਵੀ ਮੀਟਿੰਗ ਕੀਤੀ ਇੱਕ, ਕਿ ਲਗਾਤਾਰ ਬਿਜਲੀ ਮਹਿਕਮੇ ਵਾਲੇ ਜਿਹੜੇ ਆਮ ਲੋਕਾਂ ਨੂੰ, ਛੋਟੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਇੱਕ ਤਾਂ ਜਿਹੜੇ ਸਮਾਰਟ ਮੀਟਰ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਆ ਲਗਾਤਾਰ, ਉਹ ਸਮਾਰਟ ਮੀਟਰ ਲਾਉਣ ਦੇ ਵਾਸਤੇ ਬਹਾਨਾ ਬਣਾ ਕੇ ਲੋਕਾਂ ਦੇ ਜਿਹੜੇ ਦੂਜੇ ਮੀਟਰ ਲੱਗੇ ਹੋਏ ਉਹਨਾਂ ਨੂੰ ਪੱਟਿਆ ਜਾ ਰਿਹਾ ਕਿ ਮੀਟਰ ਖਰਾਬ ਹੋ ਗਏ ਆ, ਜਾਣਬੁੱਝ ਕੇ ਮੀਟਰ ਪੱਟ ਕੇ ਤੇ ਜਿਹੜੇ ਸਮਾਰਟ ਮੀਟਰ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਤੇ ਅਸੀਂ ਪਹਿਲਾਂ ਵੀ ਸਰਕਾਰ ਨੂੰ ਇਹ ਚੇਤਾਵਨੀ ਵੀ ਦਿੱਤੀ ਸੀਗੀ ਕਿ ਅਸੀਂ ਇਹ ਸਮਾਰਟ ਮੀਟਰ ਜਿਹੜੇ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਬਹੁਤ ਸਾਰੇ ਸਮਾਰਟ ਮੀਟਰ ਜਿਹੜੇ ਲੱਗੇ ਸੀ ਉਹ ਅਸੀਂ ਪੱਟ ਕੇ ਦਫ਼ਤਰ ਦੇ ਵਿੱਚ ਜਮ੍ਹਾਂ ਵੀ ਕਰਾ ਕੇ ਆਏ ਹਾਂ। ਹੁਣ ਜਿਹੜਾ ਇੱਥੇ ਜੇਈ ਆਇਆ ਦੀਪ ਸਿੰਘ ਵਾਲੇ ਦੇ ਵਿੱਚ, ਉਹ ਲਗਾਤਾਰ ਇੱਕ ਭੂਤਰੇ ਹੋਏ ਢੱਠੇ ਦੇ ਵਾਂਗ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਵੜ ਵੜ ਕੇ ਤੇ ਜਾਣਬੁੱਝ ਕੇ ਲੋਕਾਂ ਨੂੰ ਮਾੜਾ ਚੰਗਾ ਬੋਲ ਕੇ ਤੇ ਜਿਹੜਾ ਕਿ ਲੋਕਾਂ ਨੂੰ ਇਹ ਕਹਿ ਰਿਹਾ ਕਿ ਅਸੀਂ ਜਿਨ੍ਹਾਂ ਜਿਨ੍ਹਾਂ ਦੇ ਕੋਈ ਬਿੱਲ ਅੜੇ ਹੋਏ ਆ ਉਹਨਾਂ ਦੇ ਮੀਟਰ ਪੱਟਾਂਗੇ, ਫਿਰ ਦੁਬਾਰਾ ਮੀਟਰ ਨਹੀਂ ਲੱਗਣਾ। ਤੁਸੀਂ ਇਹ ਦੇਖੋ ਕਿ ਜਿਹੜੀਆਂ ਵੱਡੀ ਵੱਡੀ ਇੰਡਸਟਰੀਆਂ ਨੇ ਉਹਨਾਂ ਦੇ ਵਿੱਚ ਕਰੋੜਾਂ ਰੁਪਈਏ ਦੇ ਜਿਹੜੇ ਬਿੱਲ ਆ ਉਹ ਰੁਕੇ ਹੋਏ ਨੇ, ਉਹਨਾਂ ਵੱਲ ਕਿਸੇ ਦਾ ਮੂੰਹ ਨਹੀਂ ਹੁੰਦਾ। ਜੇ ਕਿਸੇ ਕਿਸਾਨ ਦਾ ਜਾਂ ਮਜ਼ਦੂਰ ਦਾ ਕੋਈ ਬਿੱਲ ਅੜ ਜਾਂਦਾ ਦੋ ਮਹੀਨੇ ਤੇ ਉਹਨਾਂ ਦੇ ਕਨੈਕਸ਼ਨ ਕੱਟਣ ਵਾਸਤੇ ਜਿਹੜਾ ਬਿਜਲੀ ਮਹਿਕਮਾ ਉਹ ਪੱਬਾਂ ਭਾਰ ਹੋ ਜਾਂਦਾ। ਤੇ ਅਸੀਂ ਚੇਤਾਵਨੀ ਦਿੰਦੇ ਆ ਇਹ ਬਿਜਲੀ ਮਹਿਕਮੇ ਨੂੰ ਕਿ ਸਾਡਾ ਮਸਲਾ ਜਿਹੜਾ ਤੇ ਸਾਡਾ ਰੌਲਾ ਹੈਗਾ ਸਰਕਾਰ ਨਾਲ, ਕਿ ਸਾਡਾ ਕਿਸੇ ਮੁਲਾਜ਼ਮ ਦੇ ਨਾਲ ਕੋਈ ਰੌਲਾ ਨਹੀਂ ਹੈਗਾ। ਤੇ ਜੇਕਰ ਤੁਸੀਂ ਆ ਕੇ ਲੋਕਾਂ ਨੂੰ ਐਂ ਹੀ ਤੰਗ ਪਰੇਸ਼ਾਨ ਕਰੋਗੇ ਤੇ ਸਾਡਾ ਜਿਹੜਾ ਰੌਲਾ ਉਹ ਫਿਰ ਬਿਜਲੀ ਮਹਿਕਮੇ ਦੇ ਜਿਹੜੇ ਮੁਲਾਜ਼ਮ ਹੋਣਗੇ ਉਹਨਾਂ ਨਾਲ ਪਊਗਾ। ਖਾਸ ਕਰਕੇ ਜਿਹੜਾ ਦੀਪ ਸਿੰਘ ਵਾਲੇ ਦੇ ਵਿੱਚ ਉਹ ਜੇਈ ਨਵਾਂ ਆਇਆ, ਉਹਨੂੰ ਐਂ ਲੱਗਦਾ ਕਿ ਮੈਂ ਹੀ ਧਰਤੀ ਦੇ ਉੱਤੇ ਬੰਦਾ, ਹੋਰ ਤਾਂ ਕੋਈ ਹੈ ਨਹੀਂਗਾ। ਤੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਆਪਦਾ ਜੇ ਤਾਂ ਭਾਈ ਤੂੰ ਇੱਥੇ ਦੀਪ ਸਿੰਘ ਵਾਲੇ ਦੇ ਵਿੱਚ ਜਾਂ ਇਸ ਏਰੀਏ ਦੇ ਵਿੱਚ ਡਿਊਟੀ ਕਰਨਾ ਚਾਹੁੰਦਾ ਤੇ ਬੰਦਿਆਂ ਵਾਂਗੂ ਰਹਿ, ਤੇ ਨਹੀਂ ਤੇ ਜਿਹੜਾ ਸਾਡੇ ਜਥੇਬੰਦੀਆਂ ਦੇ ਤੇ ਪਿੰਡ ਵਾਸੀਆਂ ਦਾ ਵਿਰੋਧ ਕਰਨ ਸਹਿਣ ਵਾਸਤੇ ਜਿਹੜਾ ਉਹ ਤਿਆਰ ਰਹੀ, ਤੇ ਤੈਨੂੰ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਉਹ ਦੀਪ ਸਿੰਘ ਵਾਲਾ ਦੇ ਵਿੱਚ ਜਾਂ ਸਾਡੇ ਇਲਾਕੇ ਦੇ ਵਿੱਚ ਉਹ ਨਹੀਂ ਕਰਨ ਦਿੱਤੀ ਜਾਊਗੀ।
ਇਹ ਸਰ ਜੇ ਮੰਨ ਲਓ ਜੇ ਇੰਨੀ ਗੱਲ ਤੇ ਕਾਰਵਾਈ ਨਹੀਂ ਕਰਦੀ ਤਾਂ ਅੱਗੇ ਇਹ ਸੰਘਰਸ਼ ਕਦੋਂ ਤੱਕ ਚੱਲੂਗਾ ਜੀ?
ਦੇਖੋ, ਫਿਰ ਉਹ ਲੋਕਾਂ ਦੇ ਘਰਾਂ ਦੇ ਵਿੱਚ ਚੇਤਾਵਨੀ ਦੇ ਕੇ ਗਏ ਆ ਕਿ ਅਸੀਂ ਮੀਟਰ ਪੱਟਨੇ ਆ। ਉਹਨਾਂ ਨੇ ਚੇਤਾਵਨੀ ਲੋਕਾਂ ਨੂੰ ਦਿੱਤੀ ਹੈ ਕਿ ਅਸੀਂ ਮੀਟਰ ਪੱਟਣੀ ਆ। ਅਸੀਂ ਉਹਨਾਂ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਜੇ ਕਿਸੇ 'ਚ ਹਿੰਮਤ ਆ ਤੇ ਫਿਰ ਆ ਕੇ ਮੀਟਰ ਘਰਾਂ ਦੇ ਵਿੱਚ ਪੱਟ ਕੇ ਕਿਸੇ ਦੇ ਕਨੈਕਸ਼ਨ ਕੱਟ ਕੇ ਦਿਖਾਓ। ਤੇ ਜੇ ਕਨੈਕਸ਼ਨ ਕੱਟਣ ਕੋਈ ਆ ਗਿਆ ਤੇ ਫਿਰ ਉਹਦੀ ਰੇਸ ਆ ਜਿਹੜੀ ਉਹ ਦੀਪ ਸਿੰਘ ਵਾਲੇ ਦੇ ਵਿੱਚੋਂ ਲਵਾਈ ਜਾਊਗੀ। ਅੱਗੇ ਬੜਿਆਂ ਦੀ ਲੱਗੀ ਆ ਤੇ ਫਿਰ ਇਹ ਬਿਜਲੀ ਮਹਿਕਮੇ ਵਾਲੇ ਵੀ ਕਿਸੇ ਦੇ ਜਿਹੜੇ ਪਾਣੀ ਹਾਰ ਨਹੀਂ ਹੈਗੇ।